ਦੋਸਤੋ, ਜਾਪ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭਾਈ amritpal singh ਹੋਣਾ ਦੇ ਬਰਾਬਰ ਇੱਕ ਸਿਆਸੀ ਸ਼ਖਸੀਅਤ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਇੱਕ ਜਿਹੜਾ ਸਿਆਸੀ ਪਲੇਅਰ ਆ ਉਹਨੂੰ ਬਰਾਬਰ ਤੇ ਲਿਆਂਦਾ ਜਾ ਰਿਹਾ ਭਾਈ amritpal singh ਹੋਣਾ ਦੇ। ਇਹ ਮੈਂ ਕਿਉਂ ਕਹਿ ਰਿਹਾ, ਇਹਦੇ ਬਾਬਤ ਵੈਸੇ ਆਪਾਂ ਥੋੜੀ ਜਿਹੀ ਗੱਲ ਕਰ ਚੁੱਕੇ ਹਾਂ, ਪਰ ਇੱਕ ਵਾਰ ਫਿਰ ਜੇਕਰ ਆਪਾਂ ਦੇਖੀਏ ਤਾਂ ਜਿਹੜਾ baba bakala ਵਿਖੇ ਜਿਹੜੀ ਕਾਨਫਰੰਸ ਹੋਈ ਹੈ ਨਾ, ਉਹਦੇ ਵਿੱਚ ਜਿਸ ਤਰੀਕੇ ਦੀਆਂ ਗੱਲਾਂ ਭਾਈ ਗੁਰਦੀਪ ਸਿੰਘ ਖੇੜਾ ਹੋਣਾ ਨੇ ਕੀਤੀਆਂ ਨੇ, ਉਹ ਬਹੁਤ ਜ਼ਿਆਦਾ ਉਹ ਧਿਆਨ ਮੰਗਦੀਆਂ ਨੇ, ਕਿਉਂਕਿ ਉਹਨਾਂ ਨੇ ਇਹ ਸਾਰੇ ਅਕਾਲੀ ਦਲ ਦੇ ਵੱਡੇ ਜਿਹੜੇ ਆ ਲੀਡਰ ਆ ਉੱਥੇ ਬੈਠੇ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਕਾਫੀ ਲੰਬਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਤੇ ਜਿਸ ਤਰੀਕੇ ਦੇ ਇਲਜ਼ਾਮਾਤ ਲਗਾਏ ਨੇ ਉਹਨਾਂ ਨੇ ਉਹਨਾਂ ਸ਼ਖਸਾਂ ਦੇ ਉੱਤੇ ਜਿਨ੍ਹਾਂ ਦਾ ਤੁਸੀਂ ਕਹਿ ਲਓ ਕਿ ਇੱਕ ਤਾਂ ਵੈਸੇ ਸਿੱਧੇ ਪਰਿਵਾਰ ਦੇ ਉੱਤੇ ਵੀ, ਭਾਈ amritpal singh ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ jasbir singh rode ਉਹਨਾਂ ਦਾ ਵੀ ਜਿਹੜਾ ਸਿੱਧਾ ਅਸਿੱਧਾ ਸੰਬੰਧ ਹੈਗਾ ਭਾਈ amritpal singh ਉਹਨਾਂ ਦੇ ਨਾਲ, ਜਦੋਂ ਗ੍ਰਿਫਤਾਰੀ ਹੋਈ ਆ ਭਾਈ amritpal singh ਉਹਨਾਂ ਦੀ, ਉਦੋਂ ਸਰਦਾਰ jasbir singh rode ਜਿਹੜੇ ਆ ਉਹ ਸਿੱਧੇ ਤੌਰ ਤੇ ਉਹਨਾਂ ਦੀ ਸ਼ਮੂਲੀਅਤ ਸੀਗੀ। ਤੇ ਬਾਬਾ baljit singh daduwal ਤੇ ਵੀ ਉਹਨਾਂ ਨੇ ਕਾਫੀ ਜਿਹੜੀਆਂ ਗੱਲਾਂ ਬਾਤਾਂ ਖੇੜਾ ਸਾਹਿਬ ਨੇ ਕਹੀਆਂ, ਬਾਕੀ ਹੋਰ ਇੱਕ ਦੋ ਗੱਲਾਂ ਉਹਨਾਂ ਨੇ ਕੀਤੀਆਂ, ਪਰ ਜਿਹੜਾ ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਟੇਜ ਤੋਂ ਕੀਤੀਆਂ ਤੇ ਜਿਹੜਾ ਜਿਸ ਤਰੀਕੇ ਨਾਲ ਚੋਣਾਂ ਦੇ ਵਿੱਚ ਭਾਈ amritpal singh ਉਹਨਾਂ ਤੇ ਜਿਹੜਾ ਇਹ ਇਹਨਾਂ ਦੇ ਵੱਲੋਂ ਜਿਹੜਾ ਸਿਆਸੀ ਹਮਲੇ ਕੀਤੇ ਜਾਂਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ, ਉਸੇ ਤਰੀਕੇ ਦੀ ਗੱਲ ਕੋਈ ਇਹ ਨਜ਼ਰ ਆ ਰਹੀ ਹੈ। ਪਰ ਹੁਣ ਕਿਉਂਕਿ ਇੱਧਰਲੇ ਪਾਸੇ ਗੁਰਦੀਪ ਸਿੰਘ ਖੇੜਾ ਨੇ, ਇਸ ਕਰਕੇ ਸ਼ਾਇਦ ਇਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਜਿਹੜਾ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਿਆਸੀ ਤੌਰ ਤੇ ਅਸੀਂ ਡੈਂਟ ਪਾ ਸਕਦੇ ਹਾਂ ਭਾਈ amritpal singh ਉਹਨਾਂ ਦੀ ਧਿਰ ਨੂੰ, ਕਿਉਂਕਿ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਇਹ ਇਦਾਂ ਤਾਂ ਹੋ ਨਹੀਂ ਸਕਦਾ ਕਿ ਇੱਕਦਮ ਕੋਈ ਉਬਾਲ ਦੇ ਵਿੱਚ ਆ ਕੇ ਕਹਿ ਦੇਵੇ। ਡੈਫੀਨਿਟਲੀ ਇਹਦੇ ਤੇ ਕੋਈ ਸੋਚ ਵਿਚਾਰ ਤਾਂ ਡੈਫੀਨਿਟਲੀ ਹੋਇਆ ਹੋਊਗਾ। ਤੇ ਵੈਸੇ ਵੀ ਸਿਆਸੀ ਜਿਹੜੇ ਜਿੰਨੇ ਵੀ ਖਿਡਾਰੀ ਹੁੰਦੇ ਨੇ ਉਹ ਬੜਾ ਦੇਖ ਸੋਚ ਕੇ ਚੱਲਦੇ ਨੇ। ਤੇ ਇਹਦੇ ਤੇ ਆਪਾਂ ਗੱਲ ਕਰਨੀ ਹੈ, ਇਹਦੇ ਜਵਾਬ ਦੇ ਵਿੱਚ ਜਿਹੜੇ ਭਾਈ ਖੇੜਾ ਹੋਣੀ ਆ, ਇਹਨਾਂ ਦੇ ਜਵਾਬ ਦੇ ਵਿੱਚ ਭਾਈ amritpal singh ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਉਹਦੇ ਤੇ ਵੀ ਗੱਲ ਕਰਦੇ ਆ। ਤੇ ਨਾਲ ਦੀ ਨਾਲ ਜਿਹੜਾ ਇੱਕ ਹੋਰ ਗੱਲ ਜਿਹੜੀ ਮੈਂ ਕੱਲ ਵੀ ਕੀਤੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਜਿਹੜਾ ਤਕਰੀਬਨ ਨਜ਼ਰ ਆ ਰਿਹਾ ਕਿ ਉਹਨਾਂ ਨੇ ਮਨ ਬਣਾਇਆ ਹੋਇਆ ਕਿ ਪ੍ਰਧਾਨਗੀ ਨੂੰ ਉਹ ਨਹੀਂ ਛੱਡਣਗੇ, ਉਹ ਇਸੇ ਤਰੀਕੇ ਨਾਲ ਆਪਣੀ ਜਿਹੜੀ ਆ ਲੀਡਰਸ਼ਿਪ ਨੂੰ ਬਰਕਰਾਰ ਰੱਖਣਗੇ। ਪਰ ਚਲੋ ਪ੍ਰਧਾਨਗੀ ਉਹਨਾਂ ਨੇ ਛੱਡਣੀ ਜਾਂ ਨਹੀਂ ਛੱਡਣੀ ਇਹ ਤਾਂ ਬਾਅਦ ਦੀ ਗੱਲ ਹੈ, ਉਹਨਾਂ ਦੇ ਪਾਰਟੀ ਦੇ ਲੀਡਰ ਉਹਨਾਂ ਨੂੰ ਕਿੰਨਾ ਮਜਬੂਰ ਕਰ ਪਾਏ ਨਹੀਂ ਪਾਏ, ਉਹ ਆਪ ਪਰੇ ਹੋ ਗਏ, ਆਲ ਟੂਗੇਦਰ ਡਿਫਰੈਂਟ ਗੱਲ ਹੈ। ਜਿਵੇਂ ਮੈਂ ਕੱਲ ਵੀ ਕਿਹਾ ਸੀ ਕਿ ਲੱਗਦਾ ਕਿ ਪਾਰਟੀ ਦੇ ਸ਼ਾਇਦ ਇੱਕ ਦੋ ਧੜੇ ਹੋਰ ਵੀ ਹੋ ਜਾਣ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ। ਪਰ ਜਿਹੜੀ ਉਹਨਾਂ ਦੀ ਜਿਹੜੀ ਆ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਤੇ ਸਪੀਚ ਹੈ, ਜਾਂ ਅੱਗੇ ਵੀ ਇੱਕ ਦੋ ਉਹਨਾਂ ਦੀਆਂ ਸਪੀਚਾਂ, ਪਰ ਕੱਲ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੱਲ ਵੀ ਜਿਹੜਾ ਅੱਛਾ ਬਾਗੀ ਅਕਾਲੀ ਦਲ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜਾ ਬਰਸੀ ਦੇ ਮੌਕੇ ਦੇ ਸਮੇਂ ਤੇ ਜਿਹੜੇ ਬਾਗੀ ਅਕਾਲੀ ਆ ਉਹਨਾਂ ਦੀ ਵੀ ਕਾਨਫਰੰਸ ਸੀਗੀ, ਇੱਧਰੋਂ ਓਬਵੀਅਸਲੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਸੀਗੀ, ਤੇ ਉਹਨਾਂ ਨੇ ਵੀ ਕਾਫੀ ਇਹਨਾਂ ਤੇ ਤਿੱਖੇ ਨਿਸ਼ਾਨੇ ਲਾਏ।
ਤੇ ਨਾਲ ਦੀ ਨਾਲ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵੀ ਬਹੁਤ ਕੁਝ ਕਿਹਾ ਜਿਹੜਾ ਉਹਨਾਂ ਦੇ ਬਾਬਤ ਤੋਂ ਤਕਰੀਬਨ ਉਹ ਤਾਂ I think ਉਹਨਾਂ ਦਾ ਕੋਈ ਗੱਲਾਂ ਸੇਮ ਹੀ ਨੇ, ਉਹ ਸਾਰੀਆਂ ਉਹੀ ਇਹਨਾਂ ਦੇ ਖਿਲਾਫ ਕਹਿ ਰਹੇ ਨੇ, ਉਹਨਾਂ ਦੇ ਖਿਲਾਫ ਕਹਿ ਰਹੇ ਨੇ ਕਿ ਪਾਰਟੀ ਨੂੰ ਕਮਜ਼ੋਰ ਕੀਤਾ ਜਾ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜਿਹੜੀ ਧਿਰ ਹੈ, ਇਹਨਾਂ ਦਾ ਕਹਿਣਾ ਕਿ ਜੀ ਪਾਰਟੀ ਨੂੰ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਉਹ ਕਹਿ ਰਹੇ ਨੇ ਜੀ ਇਹ ਪ੍ਰਧਾਨਗੀ ਨਹੀਂ ਛੱਡ ਰਿਹਾ, ਦੇਖੋ ਕਿੱਦਾਂ ਦੇ ਹਾਲਾਤ ਬਣ ਗਏ ਨੇ। ਤਾਂ ਗੱਲ ਵੀ ਵੈਸੇ ਸਹੀ ਆ, ਜਿਹੜੇ ਤਿੰਨ ਵਿਧਾਇਕ ਆ ਉਹਨਾਂ ਦੇ ਵਿੱਚੋਂ ਵੀ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਡਾਕਟਰ ਸੁੱਖੀ ਹੁਣੀ। ਤੇ ਪਰ ਜਿਹੜੀ ਐਕਚੁਅਲੀ ਗੱਲ ਹੈ ਨਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜੀ ਕੱਲ੍ਹ ਵੀ ਸਪੀਚ ਕੀਤੀ ਆ ਉੱਥੇ ਲੌਂਗੋਵਾਲ ਸਾਹਿਬ ਦੀ ਬਰਸੀ ਦੇ ਉੱਤੇ, ਉਹਦੇ ਵਿੱਚ ਇੱਕ ਤਾਂ ਇਹ ਗੱਲ ਤਾਂ ਮੈਂ ਪਹਿਲਾਂ ਦੇ ਆਪਾਂ ਜਿਹੜੀ ਨਜ਼ਰ ਆ ਰਹੀ ਹੈ ਕਿ ਪ੍ਰਧਾਨਗੀ ਛੱਡਣ ਨੂੰ ਤਾਂ ਉਹ ਤਿਆਰ ਨਹੀਂ, ਪਰ ਉੱਥੇ ਇਹ ਵੀ ਨਜ਼ਰ ਆਇਆ ਕਿ ਉਹ ਜਿਹੜਾ ਜੋ ਕੁਝ ਵੀ ਹੋ ਰਿਹਾ ਉਹਦਾ ਦੋਸ਼ ਵੀ ਲੋਕਾਂ ਦੇ ਸਿਰ ਤੇ ਹੀ ਮੜ੍ਹ ਰਹੇ ਨੇ, ਉਹ ਆਪਣੀ ਕੋਈ ਵੀ ਗਲਤੀ ਕਬੂਲਣ ਨੂੰ ਤਿਆਰ ਨਹੀਂ। ਇੱਕ ਪਾਸੇ ਤਾਂ ਉਹਨਾਂ ਦੇ ਜਿਹੜੇ ਸਮਰਥਕ ਆ ਉਹਨਾਂ ਦਾ ਇਹ ਕਹਿਣਾ ਕਿ ਭਾਈ ਦੇਖੋ ਜੀ ਇਹ ਕਿੰਨੇ ਨਿਮਾਣੇ ਸਿੱਖ ਬਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਗਏ ਨੇ ਅਕਾਲ ਤਖਤ ਤੇ, ਇਹਨਾਂ ਨੇ ਜਾ ਕੇ ਆਪਣੀ ਚਿੱਠੀ ਸੌਂਪੀ ਆ, ਮੀਡੀਆ ਦੇ ਨਾਲ ਗੱਲ ਨਹੀਂ ਕੀਤੀ, ਬਹੁਤ ਜਿਹੜਾ ਮੁਆਫੀ ਮੰਗ ਰਹੇ ਨੇ ਹਰ ਕਿਸੇ ਗੱਲ ਦੀ। ਇੱਕ ਤਾਂ ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਦਾ ਇਹ ਕਹਿਣਾ ਕਿ ਜੇ ਮਾਫੀ ਮੰਗਣੀ ਆ ਤਾਂ ਤੁਸੀਂ ਗੱਲ ਦੱਸ ਕੇ ਮੰਗੋ ਕਿ ਕਿਹਦੀ ਮਾਫੀ ਮੰਗ ਰਹੇ ਹੋ। ਬਹੁਤ ਸਾਰੇ ਮਸਲੇ ਨੇ, ਉਹ ਆਪਾਂ ਲਗਾਤਾਰ ਤੁਹਾਡੇ ਨਾਲ ਵਿਚਾਰ ਰਹੇ ਹਾਂ। ਪ੍ਰਦੀਪ ਕਲੇਰ ਦਾ ਜਿਹੜਾ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ ਨੇ ਤੇ ਉਸ ਤੋਂ ਬਾਅਦ ਰਿਤੇਸ਼ ਲੱਕੀ ਦੀ ਇੱਕ ਬੜੀ ਰਿਵੀਲਿੰਗ ਰਿਪੋਰਟ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕਾ ਆਪਣੇ ਪਲੇਟਫਾਰਮ ਤੋਂ। ਇਹ ਕਾਫੀ ਗੱਲਾਂ ਬਾਤਾਂ ਨੇ ਇਸ ਸਭ ਕਾਸੇ ਨੂੰ ਲੈ ਕੇ ਜੋ ਵੀ ਵਰਤਾਰਾ ਹੋਇਆ, ਖਾਸ ਕਰਕੇ ਸੌਦਾ ਸਾਧ ਦੇ ਕੰਟੈਕਸਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਬੇਅਦਬੀ ਦੇ ਮਸਲੇ ਦੇ ਵਿੱਚ ਤੇ ਸੌਦਾ ਸਾਧ ਦੇ ਕੰਟੈਕਸਟ ਦੇ ਵਿੱਚ ਵੈਸੇ ਵੀ ਇਹ ਮਸਲੇ ਜੁੜੇ ਹੋਏ ਨੇ। ਪਰ ਇਹ ਤਕਰੀਬਨ ਨਜ਼ਰ ਆ ਰਿਹਾ ਕਿ ਇਹ ਸਾਰੀਆਂ ਜਿਹੜੀਆਂ ਇਹ ਸਾਰਾ ਬੋਝ ਆ ਨਾ ਉਹਦਾ ਲੋਕਾਂ ਤੇ ਹੀ ਪਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਕਿ ਭਾਈ ਤੁਸੀਂ ਸਮਝ ਜਾਓ, ਤੁਹਾਨੂੰ ਸਮਝ ਨਹੀਂ ਆ ਰਹੀ। ਸੰਗਰੂਰ ਦੇ ਲੋਕਾਂ ਤੋਂ ਖਫਾ ਨੇ ਉਹ ਕਿ ਤੁਸੀਂ bhagwant mann ਨੂੰ ਕਿਉਂ ਜਿਤਾਇਆ, ਪਹਿਲਾਂ ਐਮਪੀ ਬਣਾਤਾ ਉਹਨੂੰ, ਫਿਰ ਦੂਜੀ ਵਾਰੀ ਬਣਾਤਾ, ਫਿਰ ਸਾਰੀਆਂ ਸੀਟਾਂ ਦੇ ਕੇ ਉਹਨੂੰ ਮੁੱਖ ਮੰਤਰੀ ਬਣਾਤਾ, ਤੁਹਾਡਾ ਕਦੋਂ ਦੁੱਖ ਦਰਦ ਪੁੱਛਣ ਆਏ ਨੇ। ਇੱਕ ਤਾਂ ਮੈਨੂੰ ਵੈਸੇ ਸਿਆਸੀ ਲੋਕਾਂ ਦੀ ਇਹ ਸਮਝ ਨਹੀਂ ਆਉਂਦੀ ਕਿ ਲੋਕੀ ਯਕੀਨ ਕਿਹਦੀ ਗੱਲ ਦਾ ਕਰਨ। ਇਹ ਗੱਲਾਂ bhagwant mann ਹੁਣੀ ਕਹਿੰਦੇ ਹੁੰਦੇ ਸੀ, ਇਹ ਗੱਲਾਂ ਹੁਣ ਇਹ ਕਹਿੰਦੇ ਨੇ, ਉਹ ਕਹਿੰਦੇ ਹੁੰਦੇ ਸੀ ਕਿ ਇਹ ਲੋਕਾਂ ਦਾ ਦੁੱਖ ਦਰਦ ਨਹੀਂ ਪੁੱਛਣ ਆਉਂਦੇ, ਇਹਨਾਂ ਨੇ ਹੁਣ ਉਹਨਾਂ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਉਹ ਲੋਕਾਂ ਦਾ ਦੁੱਖ ਦਰਦ ਨਹੀਂ ਪੁੱਛਣ ਆਉਂਦੇ। ਵੈਸੇ ਇਹ ਗੱਲ ਨਜ਼ਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀਆਂ ਤਾਂ ਗਲਤੀਆਂ ਕਿਤੇ ਵੀ ਕਬੂਲਦੇ ਹੋਏ ਨਜ਼ਰ ਲੋਕਾਂ ਦੇ ਵਿੱਚ ਤਾਂ ਘੱਟੋ ਘੱਟ ਨਹੀਂ ਆਉਂਦੇ। ਹੁਣ ਵੈਸੇ ਜਿਹੜੇ ਸਿੰਘ ਸਾਹਿਬਾਨ ਫੈਸਲਾ ਕੀ ਕਰਦੇ ਨੇ ਆਲ ਟੂਗੇਦਰ ਡਿਫਰੈਂਟ ਗੱਲ ਆ, ਪਰ ਉਹ ਜਿਹੜਾ ਇਹ ਜਿਸ ਤਰੀਕੇ ਨਾਲ ਉਹ ਜਿਹੜਾ ਵਿਚਰ ਰਹੇ ਨੇ ਕਿ ਉਹ ਆਵਾਮ ਦੇ ਵਿੱਚ ਹੀ ਗਲਤੀਆਂ ਕੱਢ ਰਹੇ ਨੇ ਜਾਂ ਸਿੱਖ ਕੌਮ ਦੇ ਵਿੱਚ ਹੀ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਪਾਰਟੀ ਕਿਹੜੀ ਆ, ਤੁਹਾਡੀ ਪਾਰਟੀ ਨੂੰ ਕਮਜ਼ੋਰ ਕੀਤਾ ਜਾ ਰਿਹਾ, RSS party ਤੋੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੀ ਆ। ਤਾਂ ਵਿਚਾਰੇ ਲੋਕੀ ਵੀ ਥੱਲੇ ਬੈਠੇ ਸੋਚਦੇ ਹੋਣੇ ਵੀ ਹੈ ਤੁਸੀਂ RSS ਦੀ ਗੱਲ ਕਰਦੇ ਹੋ, RSS BJP ਦੀ ਪੇਰੈਂਟ ਆਰਗੇਨਾਈਜੇਸ਼ਨ ਆ ਤੇ BJP ਦੇ ਨਾਲ ਤੁਸੀਂ ਲੰਬਾ ਸਮਾਂ ਇਤਿਹਾਦ ਦੇ ਵਿੱਚ ਰਹੇ ਹੋ ਤੇ ਤੁਸੀਂ ਕਿੱਦਾਂ ਜਿਹੜਾ ਲੋਕਾਂ ਨੂੰ ਕਹਿ ਰਹੇ ਹੋ ਕਿ RSS ਜਿਹੜੀ ਆ ਉਹ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਆ। ਜਾਂ ਤਾਂ ਫਿਰ ਤੁਸੀਂ ਦੱਸੋ ਕਿ ਉਦੋਂ ਕੀ ਇਦਾਂ ਦੀ ਗੱਲ ਹੋਈ ਸੀ ਜਿਹੜਾ ਤੁਹਾਨੂੰ ਲੱਗਦਾ ਕਿ RSS ਜਾਂ ਜਿਹੜੀਆਂ ਕੇਂਦਰੀ ਏਜੰਸੀਆਂ ਆ ਉਹ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਬੰਦੀ ਸਿੰਘਾਂ ਦੇ ਮਸਲੇ ਤੇ ਵੀ ਆਬਵੀਅਸਲੀ ਲੋਕਾਂ ਦੇ ਸਵਾਲ ਚੁੱਕਣੇ ਤਾਂ ਜਾਇਜ਼ ਨੇ ਵੀ ਭਾਈ ਤੁਸੀਂ ਉਦੋਂ ਜਿਹੜਾ ਤੁਹਾਡਾ ਕਿੱਦਾਂ ਦਾ ਜਿਹੜਾ ਵਤੀਰਾ ਰਿਹਾ, ਉਹਨਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣਗੇ।
ਅਨਲੈਸ ਤੁਸੀਂ ਜਿਹੜਾ ਸ਼ਾਇਦ ਪਹਿਲਾਂ ਤਾਂ ਇਦਾਂ ਚੱਲ ਜਾਂਦਾ ਹੋਵੇ ਕਿ ਜਦੋਂ ਦੋ ਪਾਰਟੀ ਸਿਸਟਮ ਸੀਗਾ ਕਿ ਲੋਕੀ 5 ਸਾਲ ਤੋਂ ਬਾਅਦ ਜਿਹੜਾ ਕਾਂਗਰਸ ਤੋਂ ਤੰਗ ਆ ਕੇ ਅਕਾਲੀਆਂ ਨੂੰ ਲੈ ਆਉਂਦੇ ਸੀ, ਅਕਾਲੀਆਂ ਤੋਂ ਤੰਗ ਆ ਕੇ ਕਾਂਗਰਸ ਨੂੰ ਲੈ ਆਉਂਦੇ ਸੀ। ਹੁਣ ਆਮ ਆਦਮੀ ਪਾਰਟੀ ਨੇ ਆ ਕੇ ਜਿਹੜੀ ਆ ਖੇਡ ਜਿਹੜੀ ਆ ਸਾਰੀ ਇਹਨਾਂ ਦੀ ਵਿਗਾੜ ਵੀ ਦਿੱਤੀ ਆ ਤੇ ਬਦਲ ਵੀ ਦਿੱਤੀ ਆ, ਤੇ ਜਿਹੜੀ ਇੱਕ ਜਨਰੇਸ਼ਨ ਚੇਂਜ ਵੀ ਹੋ ਗਈ ਆ। ਹੁਣ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਡੈਫੀਨਿਟਲੀ bhagwant mann ਉਹਨਾਂ ਦੀ ਧਿਰ ਤੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਪਤਾ ਨਹੀਂ ਉਹ ਕਿੱਦਾਂ ਇਹਨਾਂ ਖਾਸ ਕਰਕੇ ਜਿਹੜਾ ਆਹ ਸਾਰਾ ਮਸਲਾ ਆ ਜਿਹਦੇ ਚੱਲਦਿਆਂ ਪਿਛਲਾ ਸਾਡਾ ਇੱਕ ਦਹਾਕਾ ਪੰਜਾਬ ਦਾ, ਸਾਡੀ ਰਾਜਨੀਤੀ ਦਾ ਸਾਰਾ ਕੇਂਦਰ ਬੇਅਦਬੀਆਂ ਦਾ ਜਿਹੜਾ ਮਸਲਾ ਬਣਿਆ ਰਿਹਾ, ਡਰੱਗ ਦਾ ਮਸਲਾ ਬਣਿਆ ਰਿਹਾ ਤੇ ਇਹ ਜਿਹੜਾ ਸੌਦਾ ਸਾਧ ਦਾ ਸਾਰਾ ਇਹ ਬਣਿਆ ਰਿਹਾ, ਇਹਨੂੰ ਹਜੇ ਤੱਕ ਉਹ ਵੀ ਹੱਲ ਨਹੀਂ ਕਰ ਪਾਏ ਤੇ ਪਤਾ ਨਹੀਂ ਅੱਗੇ 2-2.5 ਸਾਲਾਂ ਦੇ ਵਿੱਚ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ, ਇੱਕ ਵੱਖਰੀ ਗੱਲ ਆ। I think ਉਹਨਾਂ ਦਾ ਕਿਤੇ ਨਾ ਕਿਤੇ ਟੇਕ ਸਾਰੀ ਇਸ ਤਰੀਕੇ ਦੀ ਆ ਕਿ ਅਸੀਂ ਜਿਹੜੇ ਪੰਜਾਬ ਦੇ ਇੱਕ ਦੋ ਮਸਲੇ ਹੱਲ ਕਰ ਦਈਏ, ਖਾਸ ਕਰਕੇ ਬਿਜਲੀ ਦੇ ਦਿੱਤੀ ਲੋਕਾਂ ਨੂੰ ਜਾਂ ਇਦਾਂ ਦੀਆਂ, ਤਾਂ ਸ਼ਾਇਦ ਸਾਡਾ ਬਚਾਅ ਹੋ ਜਾਵੇ ਅਗਲੀ ਵਾਰ ਦੀਆਂ ਵੋਟਾਂ ਦੇ ਵਿੱਚ। ਵੈਸੇ ਪੰਜਾਬ ਦੇ ਵਿੱਚ ਇਦਾਂ ਹੁੰਦੀ ਨਹੀਂ ਹੁੰਦੀ ਜੇਕਰ ਇਹ ਦਿੱਲੀ ਦੇ ਹਿਸਾਬ ਦੇ ਨਾਲ ਚੱਲਦੇ ਨੇ ਤੇ ਉਹ ਵੀ ਅੱਛਾ ਮਸਲੇ ਵੀ ਬਹੁਤ ਵੱਡੇ ਉਹ ਆਪਾਂ ਚਲੋ ਫੇਰ ਕਿਸੇ ਜਿਹੜਾ vlog ਦੇ ਲਈ ਰੱਖਦੇ ਆ ਕਿ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ, ਇੱਕ ਤਾਂ ਜਿਹੜਾ ਪੰਜਾਬ ਦਾ ਪਾਣੀ ਜਿਹੜਾ ਦੂਜੀ ਸਟੇਟਾਂ ਨੂੰ ਜਾ ਰਿਹਾ ਉਹ ਤਾਂ ਜਾ ਹੀ ਰਿਹਾ, ਜਿਹੜਾ ਸਾਡੇ ਕੋਲ ਆ ਉਹਦੇ ਵੀ ਹਾਲਾਤ ਕੀ ਨੇ। ਉਹ ਅਮਿਤੋਜ ਮਾਨ ਉਹਨਾਂ ਨੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਉਹਨਾਂ ਨੇ ਜਗ੍ਹਾ ਤੇ ਰੱਖੀ ਹੋਈ ਆ ਮੀਟਿੰਗ ਵਗੈਰਾ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਨਹੀਂ ਤਾਂ ਅਸੀਂ ਫਿਰ ਆਪ ਕੁਝ ਕਰਾਂਗੇ ਕਿ ਜਿਸ ਤਰੀਕੇ ਨਾਲ ਜਿਹੜਾ ਬੁੱਢੇ ਨਾਲੇ ਦਾ ਜੋ ਹਾਲ ਬਣ ਚੁੱਕਾ ਉਹਨੂੰ ਲੈ ਕੇ ਵੀ ਸਰਕਾਰ ਕੁਝ ਵੀ ਕਰਦੀ ਹੋਈ ਨਜ਼ਰ ਨਹੀਂ ਆ ਰਹੀ। ਅੱਛਾ, ਸੋ ਖੈਰ ਆਪਾਂ ਜੇਕਰ ਵਾਪਸ ਆਈਏ ਇਸ ਗੱਲ ਦੇ ਉੱਤੇ ਕਿ ਜਿਹੜਾ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ ਕਿ ਲੱਗਦਾ ਇਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭਾਈ amritpal singh ਹੁਣਾਂ ਦੇ ਖਿਲਾਫ ਜਿਹੜਾ ਇੱਕ ਸਿਆਸੀ ਪਲੇਅਰ ਖੜਾ ਕਰਨ ਦੀ ਜਿਹੜੀ ਆ ਤਿਆਰੀ ਚੱਲ ਰਹੀ ਆ ਜਾਂ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਇਹ ਜਿਹੜੇ ਗੁਰਦੀਪ ਸਿੰਘ ਖੇੜਾ ਨੇ, ਜਿਹੜੇ ਕਿ ਬੰਦੀ ਸਿੰਘ ਨੇ, ਆਬਵੀਅਸਲੀ ਜੇਲ੍ਹ ਦੇ ਵਿੱਚ ਨੇ, ਹੁਣ ਛੁੱਟੀ ਆਏ ਹੋਏ ਨੇ, ਉਹਨਾਂ ਨੇ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਜਿਹੜਾ ਜੇਕਰ ਸਪੈਸੀਫਿਕਲੀ ਮੈਂ ਕਹਾਂ ਵੀ ਇੱਕ ਤਾਂ ਉਹਨਾਂ ਨੇ ਜਿਹੜਾ ਕਿਉਂਕਿ ਇੱਕੋ ਪਿੰਡ ਦੇ ਨੇ ਆਪਣੇ ਜਿਹੜੇ ਆ ਭਾਈ amritpal singh ਹੁਣਾਂ ਦੇ, ਤੇ ਇਹਨਾਂ ਨੇ ਜਿਹੜਾ ਇਹ ਗੱਲ ਕਹੀ ਆ ਸਰਦਾਰ ਗੁਰਦੀਪ ਸਿੰਘ ਖੇੜਾ ਹੁਣਾਂ ਨੇ ਕਿ ਮੇਰੇ ਮਾਤਾ ਜੀ ਜਿਹੜੇ ਆ ਉਹ ਸਰਪੰਚੀ ਦੇ ਵਿੱਚ ਉਹ ਭਾਗ ਲੈਂਦੇ ਹੁੰਦੇ ਸੀ ਪਿੰਡ ਦੀ ਪੰਚਾਇਤ ਦੇ ਵਿੱਚ, ਤੇ ਕਿਉਂਕਿ ਵੀ ਚਲੋ ਜੇਕਰ ਹੋਰ ਕੋਈ ਪਿੰਡ ਦਾ ਬੰਦਾ ਜਿਹੜਾ ਵੀ ਦਸਤਖਤ ਨਾ ਕਰੇ ਤਾਂ ਚਲੋ ਘੱਟੋ ਘੱਟ ਉਹ ਤਾਂ ਕਰ ਸਕਦੇ ਆ ਜੇਕਰ ਇਹਨਾਂ ਦਾ ਕੋਈ ਕਾਗਜ਼ ਪੱਤਰ ਆਉਂਦਾ ਗੁਰਦੀਪ ਸਿੰਘ ਖੇੜਾ ਹੁਣਾਂ ਦਾ। ਤੇ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜਾ ਇਸ਼ਾਰਾ ਕੀਤਾ ਵੀ ਇਹਨਾਂ ਨੇ ਭਾਈ amritpal singh ਉਹਨਾਂ ਦੇ ਪਰਿਵਾਰ ਦੀ ਗੱਲ ਕਰਦਿਆਂ ਕਰਦਿਆਂ ਵੀ ਇਹਨਾਂ ਨੇ ਉਹਨਾਂ ਦੇ ਕਾਗਜ਼ ਰੱਦ ਕਰਵਾਏ। ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਇਸ ਕਰਕੇ ਬਣਾਇਆ ਸੀਗਾ ਕਿ ਉਹ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗੇ। ਇਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਆ ਭਾਈ amritpal singh ਉਹਨਾਂ ਦਾ ਨਾਮ ਨਹੀਂ ਲਿਆ ਗੁਰਦੀਪ ਸਿੰਘ ਖੇੜਾ ਉਹਨਾਂ ਨੇ। ਇਹਨਾਂ ਨੇ ਕਿਹਾ ਕਿ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਬੰਦੀ ਸਿੰਘ ਤਾਂ ਅੱਜ ਕੱਲ੍ਹ ਤੁਸੀਂ ਉਹਨੂੰ ਵੀ ਬਣਾ ਦਿੰਦੇ ਹੋ ਕਿ ਹਜੇ ਜਿਹੜਾ ਬੰਦਾ ਥਾਣੇ ਗਿਆ ਹੁੰਦਾ ਪਿੱਛੋਂ ਵਕੀਲ ਜਿਹੜੇ ਬਾਹਰਲੇ ਲੋਕਾਂ ਤੋਂ ਪੈਸੇ ਮੰਗਵਾਉਂਦੇ ਨੇ ਸਿੰਘਾਂ ਦੇ ਨਾਮ ਤੇ, ਉਹ ਵਕੀਲ ਜਿਹੜੇ ਆ ਜਾ ਕੇ ਰੌਲਾ ਪਾ ਦਿੰਦੇ ਨੇ ਕਿ ਬੰਦੀ ਸਿੰਘ ਆ ਤੇ ਬੰਦੀ ਸਿੰਘ ਆ। ਵੀ ਜਿਹੜਾ ਆਬਵੀਅਸਲੀ ਇਹਨਾਂ ਦਾ ਇਸ਼ਾਰਾ ਭਾਈ amritpal singh ਉਹਨਾਂ ਵੱਲ ਨੂੰ ਸੀਗਾ ਜਦੋਂ ਇਹਨਾਂ ਨੇ ਕਿਹਾ ਕਿ ਤੁਸੀਂ ਉਹ ਸਪੀਚਾਂ ਸੁਣੀਆਂ ਹੋਣੀਆਂ ਜਦੋਂ ਉਹ ਕਹਿੰਦਾ ਸੀ ਵੀ ਆਜ਼ਾਦੀ ਤੋਂ ਬਿਨਾਂ ਪੰਜਾਬ ਦਾ ਕੋਈ ਹੱਲ ਨਹੀਂ, ਸਿਰ ਦੇਣੇ ਪੈਣੇ ਆ, ਤੇ ਫਿਰ ਇਹਨਾਂ ਨੇ ਕਿਹਾ ਕਿ ਸਿਰ ਦਿੱਤਾ ਕਿੱਥੇ, ਚਾਰ ਲੱਤਾਂ ਵਾਲੀ ਕੁਰਸੀ ਦੇ ਹੇਠਾਂ ਜਾ ਕੇ ਸਿਰ ਦੇ ਦਿੱਤਾ।
ਤੇ ਇਹ ਜਿਹੜਾ ਇਹਨਾਂ ਨੇ ਭਾਈ amritpal singh ਹੋਣਾ ਤੇ ਜਾਂ ਜਿਹੜੇ ਉਸ ਤਰੀਕੇ ਦੇ ਤੰਜ਼ ਕੱਸੇ ਕਿ ਇਹ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਘਬਰਾਉਣਾ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲੈ ਕੇ ਜਾਂ ਉਹਨਾਂ ਦੇ ਜਿਹੜੇ ਆਗੂਆਂ ਨੂੰ ਕਿਹਾ ਤੇ ਸਪੈਸ਼ਲੀ ਕਿਹਾ ਕਿ ਪ੍ਰਧਾਨ ਸਾਹਿਬ ਤੇ ਲੀਡਰ ਸਾਹਿਬਾਂ ਨੂੰ ਘਬਰਾਉਣਾ ਨਹੀਂ, ਇਹ ਤਾਂ ਦੋ ਨੇ, ਅਸੀਂ ਤਾਂ 99 ਦੇ ਵਿੱਚ 11 ਜਿਹੜੇ ਬਣਾਏ ਸੀ। ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਤੇ ਵੀ ਜਿਹੜਾ ਖਹਿੜਾ ਸਾਹਿਬ ਨੇ ਕਾਫੀ ਜਿਹੜੀ ਤਨਕੀਦ ਕੀਤੀ ਕਿ ਪਹਿਲਾਂ ਇਹ ਕਹਿੰਦੇ ਰਹੇ ਕਿ ਮੈਂ ਤਲਵਾਰ ਦਾ ਮਸਲਾ ਕਰਕੇ ਅੰਦਰ ਨਹੀਂ ਗਿਆ, ਉਸ ਤੋਂ ਬਾਅਦ ਦੂਜੀ ਵਾਰੀ ਅੰਦਰ ਚਲੇ ਵੀ ਗਏ, ਸਹੁੰ ਵੀ ਚੁੱਕ ਲਈ। ਤੇ ਸਰਦਾਰ jasbir singh rode ਜਿਹੜੇ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿਹੜਾ ਜਥੇਦਾਰ ਸਰਬੱਤ ਖਾਲਸਾ ਦੇ ਵੱਲੋਂ ਚੁਣਿਆ ਗਿਆ ਸੀਗਾ 88 ਦੇ ਵਿੱਚ, ਤੇ ਇਹਨਾਂ ਨੇ ਆਪਣੇ ਬੰਦੇ ਵਾੜੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਆਪਣੇ ਬੰਦੇ ਵਾੜ ਕੇ ਉਹਨਾਂ ਤੋਂ ਹੱਥ ਖੜੇ ਕਰਾ ਕੇ ਉਹ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੀਆਂ ਇਹਨਾਂ ਦੇ ਬੰਦਿਆਂ ਦੇ ਵੱਲੋਂ, ਜਥੇਦਾਰ jasbir singh rode ਦੇ ਬੰਦਿਆਂ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਜਿਸ ਤਰੀਕੇ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਉਹ ਬਿਲਕੁਲ ਉਹ ਕਹਿਣ ਦੇ ਯੋਗ ਵੀ ਨਹੀਂ। ਤੇ ਡੈਫੀਨਿਟਲੀ ਜੇਕਰ ਇਹ ਇਹਨਾਂ ਨੇ ਏਡਾ ਵੱਡਾ ਕਲੇਮ ਕੀਤਾ, ਇਹਦੇ ਤੇ ਜਿਹੜੀ ਆ ਗੱਲਬਾਤ ਹੋਣੀ ਚਾਹੀਦੀ ਆ। ਜਵਾਬ ਹਜੇ ਤੱਕ ਤਾਂ ਮੈਨੂੰ ਰੋਡੇ ਸਾਹਿਬ ਦਾ ਕੋਈ ਸਾਹਮਣੇ ਨਹੀਂ ਆਇਆ। Daduwal ਸਾਹਿਬ ਨੇ ਜ਼ਰੂਰ ਜਿਹੜਾ ਆਪਣਾ ਜਵਾਬ ਦਿੱਤਾ, ਪਰ ਰੋਡੇ ਸਾਹਿਬ ਦੀ ਸਪੈਸੀਫਿਕਲੀ ਜੇਕਰ ਮੈਂ ਗੱਲ ਕਰਾਂ ਤਾਂ ਇਹਨਾਂ ਨੇ ਕਿਹਾ, ਭਾਈ ਗੁਰਦੀਪ ਸਿੰਘ ਖੇੜਾ ਹੋਣਾ ਨੇ, ਕਿ ਜਥੇਦਾਰ jasbir singh rode ਹੋਣਾ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਿਨ੍ਹਾਂ ਜਿਹੜਾ ਬਾਟਿਆਂ ਦੇ ਵਿੱਚ ਪ੍ਰਸ਼ਾਦ ਜਿਹੜਾ ਵਰਤਾਇਆ ਜਾਂਦਾ ਉੱਥੇ ਮਲਮੂਤਰ ਕੀਤਾ, ਹਰ ਕੀ ਪੌੜੀ ਤੇ ਗੰਦੇ ਹੱਥ ਧੋਤੇ। ਇਹਨਾਂ ਨੇ ਇਹ ਸਭ ਤਾਂ ਕੀਤਾ ਤਾਂ ਕਿ ਜਿਹੜੇ ਪਹਿਲੇ ਸੰਤ ਸ਼ਹੀਦ ਜਿਹੜੇ ਆ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਵੀ ਉਹਨਾਂ ਦੀ ਸ਼ਹੀਦੀ ਨੂੰ ਰੋਲਿਆ ਜਾਵੇ, ਉਹਨਾਂ ਨੂੰ ਵੀ ਬਦਨਾਮ ਕੀਤਾ ਜਾਵੇ ਕਿ ਇਹ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ, ਉਹ ਵੀ ਇਦਾਂ ਦੀਆਂ ਕਰਦੇ ਸੀ। ਫਿਰ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਸੰਤਾਂ ਦੀ ਜਿਹੜੀ ਆ ਸ਼ਹੀਦੀ ਨੂੰ ਲੁਕਾ ਕੇ ਰੱਖਿਆ। ਇਹ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਜਦੋਂ ਆਪਰੇਸ਼ਨ ਬਲੂ ਸਟਾਰ ਦੇ ਟਾਈਮ ਉਹ ਉੱਥੋਂ ਨਿਕਲ ਗਏ ਸੀ, ਉੱਥੋਂ ਸ਼ਹੀਦ ਨਹੀਂ ਹੋਏ। ਤੇ ਵੈਸੇ ਇਹ ਗੱਲ ਤਾਂ ਚਲੋ ਦਮਦਮੀ ਟਕਸਾਲ ਵੀ ਲੰਬਾ ਸਮਾਂ ਕਹਿੰਦੀ ਰਹੀ ਆ, ਤੇ ਉਹੀ ਦਮਦਮੀ ਟਕਸਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਇਤਿਹਾਦੀ ਵੀ ਨੇ, ਇਹਨਾਂ ਦੇ ਸਾਥੀ ਵੀ ਨੇ। ਤੇ ਇਹ ਵੈਸੇ ਕਨਫਲਿਕਟ ਵਾਲੀ ਗੱਲ ਆ, ਕੰਟਰਡਿਕਟ ਕਰਦੀ ਇੱਕ ਦੂਸਰੇ ਨੂੰ ਕਿ ਇਹ ਉਹੀ ਜਥੇਬੰਦੀ ਆਬਵੀਅਸਲੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਥੇਬੰਦੀ ਜਿਹੜੀ ਆ ਦਮਦਮੀ ਟਕਸਾਲ ਆ, ਉਹਨਾਂ ਦੇ ਵੱਲੋਂ ਇਹ ਲਗਾਤਾਰ ਕਿਹਾ ਜਾਂਦਾ ਰਿਹਾ ਕਿ ਉਹ ਜਿਹੜਾ ਸ਼ਹੀਦ ਨਹੀਂ ਹੋਏ। ਤੇ ਇਹ ਬਹੁਤ ਜਿਹੜੇ ਆ ਸੀਰੀਅਸ ਐਲੀਗੇਸ਼ਨਸ ਨੇ jasbir singh rode ਦੇ ਉੱਤੇ। ਫਿਰ ਇਹਨਾਂ ਨੇ ਕਿਹਾ ਕਿ ਜਿਹੜਾ ਬਈ ਅਸੀਂ ਸਰਕਾਰਾਂ ਨੂੰ ਜਾਂ ਕਿਸੇ ਵੀ ਹੋਰ ਨੂੰ ਬੰਦੀ ਸਿੰਘਾਂ ਤੋਂ ਕੋਈ ਖਤਰਾ ਨਹੀਂ, ਬੰਦੀ ਸਿੰਘਾਂ ਤੋਂ ਖਤਰਾ ਜਾਂ ਰਿਹਾਈ ਕੌਣ ਨਹੀਂ ਹੋਣ ਦਿੰਦਾ? jasbir singh rode, baljit singh daduwal, Manjinder Singh Sirsa ਦਾ ਨਾਮ ਇਹਨਾਂ ਨੇ ਲਿਆ। ਫਿਰ ਇਹਨਾਂ ਨੇ ਕਿਹਾ ਸੀ ਇਕਬਾਲ ਸਿੰਘ ਲਾਲਪੁਰਾ ਦੇ ਕੋਲ ਗਏ ਸੀ, ਉਹਨਾਂ ਨੂੰ ਅਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਕਿਹੜਾ ਮਸਲਾ ਤੁਸੀਂ ਲੈ ਕੇ ਆਏ ਹੋ, ਕੋਈ ਹੋਰ ਕੋਈ ਗੱਲ ਕਰਾਉਣੀ ਹੈ ਤਾਂ ਦੱਸੋ, ਇਹ ਬੰਦੀ ਸਿੰਘਾਂ ਵਾਲਾ ਕਿਹੜਾ ਮਸਲਾ ਹੁੰਦਾ। ਤੇ ਇਹ ਜਿਹੜੇ ਆ ਆਪਣੇ Daduwal ਸਾਹਿਬ ਆ, ਉਹਨਾਂ ਦੀ ਇੱਕ ਬਾਈਟ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਸਤਿਕਾਰਤ ਨੇ ਜੀ, ਅਸੀਂ ਇਹਨਾਂ ਦੇ ਬਾਬਤ ਕੁਝ ਕਹਿਣਾ ਨਹੀਂ ਚਾਹੁੰਦੇ ਗੁਰਦੀਪ ਸਿੰਘ ਖੇੜਾ ਦੇ ਬਾਬਤ, ਪਰ ਇਹ ਮੇਰੇ ਕੋਲ ਜਦੋਂ ਪਹਿਲਾਂ ਛੁੱਟੀ ਆਏ ਸੀ, ਮੇਰੇ ਕੋਲ ਹਰਿਆਣੇ ਆ ਚੁੱਕੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਆ ਚੁੱਕੇ ਨੇ, ਸਾਡੇ ਕੋਲ ਉਹਦੀਆਂ ਫੋਟੋਜ਼ ਵੀ ਮੌਜੂਦ ਨੇ ਤੇ ਉਦੋਂ ਇਹ ਬਹੁਤ ਸਾਰੀਆਂ ਗੱਲਾਂ ਵੀ ਕਰਦੇ ਰਹੇ ਨੇ ਜਿਨ੍ਹਾਂ ਦੇ ਨਾਲ ਇਹ ਹੁਣ ਬੈਠੇ ਨੇ। ਤੇ ਇਹਨਾਂ ਨੇ ਕਿਹਾ ਕਿ ਜੇ Daduwal ਸਾਹਿਬ ਦਾ ਇਹ ਕਹਿਣਾ ਸੀ ਕਿ ਜੇ ਇਸ ਸਟੇਜ ਤੋਂ ਇਹ ਬੈਠ ਕੇ ਗੱਲਾਂ ਬਾਤਾਂ ਕਹਿ ਰਹੇ ਸੀ, ਸੋ ਇਹ ਉਸੇ ਤਰੀਕੇ ਦਾ ਇਹਨਾਂ ਨੇ ਗੱਲਾਂ ਕਰਨੀਆਂ ਸੀ, ਉਹ ਸਾਨੂੰ ਨਜ਼ਰ ਵੀ ਆਉਂਦਾ। ਤੇ ਜਿਹੜੇ ਆਪਣੇ ਹੈਗੇ ਨੇ ਜੀ ਭਾਈ amritpal singh ਉਹਨਾਂ ਦੇ ਪਿਤਾ ਜੀ, ਉਹਨਾਂ ਨੇ ਇਹਨਾਂ ਦੇ ਜਿਹੜੇ ਇਹ ਇਲਜ਼ਾਮਾਤ ਨੇ ਭਾਈ ਗੁਰਦੀਪ ਸਿੰਘ ਖੇੜਾ ਦੇ ਉੱਤੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇੱਕ ਤਾਂ ਉਹਨਾਂ ਨੇ ਕਿਹਾ ਕਿ ਚਲੋ ਸਤਿਕਾਰਤ ਨੇ ਜਿਹੜੇ ਖੇੜਾ ਸਾਹਿਬ ਆ ਵੀ ਸਾਡੇ ਸਤਿਕਾਰਤ ਨੇ, ਤੇ ਕਈ ਵਾਰ ਕੋਈ ਲਾਲਚ ਜਾਂ ਕੋਈ ਚੀਜ਼ਾਂ ਗਲਤ ਪਾਸੇ ਵੀ ਤੋਰ ਦਿੰਦੀਆਂ। ਬਹੁਤ ਜ਼ਿਆਦਾ ਖੁੱਲ੍ਹ ਕੇ ਨਹੀਂ ਉਹਨਾਂ ਨੇ ਕਿਹਾ, ਪਰ ਜਿੱਦਾਂ ਵੀ ਅਸੀਂ ਰਿਸਪੈਕਟ ਕਰਦੇ ਹਾਂ ਉਹਨਾਂ ਨੇ ਕਿਹਾ ਗੁਰਦੀਪ ਸਿੰਘ ਖੇੜਾ ਦੀ, ਪਰ ਕਈ ਵਾਰ ਕੋਈ ਚੀਜ਼ਾਂ ਕੋਈ ਲਾਲਚ ਜਾਂ ਕੋਈ ਚੀਜ਼ਾਂ ਗਲਤ ਪਾਸੇ ਵੀ ਤੋਰ ਦਿੰਦੀਆਂ, ਚਲੋ ਉਹਨਾਂ ਦੀ ਮਰਜ਼ੀ ਆ। ਤੇ ਫਿਰ ਉਹਨਾਂ ਨੇ ਕਿਹਾ ਕਿ ਚੋਣਾਂ 'ਚ ਵੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਭਾਈ amritpal singh ਉਹਨਾਂ ਦੇ ਬਾਬਤ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕੁਝ ਵੀ ਜਿਹੜਾ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ ਤੇ ਲੋਕਾਂ ਨੇ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ, ਉਹ ਸਭ ਤੋਂ ਵੱਡੀ ਲੀਡ ਲੈ ਕੇ ਭਾਈ amritpal singh ਉਹਨਾਂ ਨੂੰ ਪੰਜਾਬ ਦੇ ਵਿੱਚੋਂ ਜਿਤਾਇਆ। ਸੋ ਇਹ ਉਹਨਾਂ ਨੇ ਹੁਣ ਇਹਨਾਂ ਨੇ ਆਪਣੇ ਜਵਾਬ ਤਾਂ ਦੇ ਦਿੱਤੇ ਨੇ। ਅੱਛਾ, ਇਹ ਜਿਹੜੇ ਗੁਰਦੀਪ ਸਿੰਘ ਖੇੜਾ, ਇਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਲੋਕ ਨੇ, ਕੱਲ੍ਹ ਮੈਂ ਤੁਹਾਡੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਜਿਹੜੀ ਸਾਂਝੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਹਮਾਸ ਦੇ ਨਾਲ ਜਿਹੜੀ ਆ ਤੁਲਨਾ ਕੀਤੀ ਕਿ ਇਹ ਨਾਅਰੇ ਮਰਵਾ ਕੇ, ਨਾਅਰੇ ਮਾਰ ਕੇ ਲੋਕਾਂ ਦੇ ਪੁੱਤ ਮਰਵਾਉਣਾ ਚਾਹੁੰਦੇ ਨੇ ਹਮਾਸ ਦੇ ਵਾਂਗੂ, ਜਿੱਦਾਂ ਹਮਾਸ ਨੇ ਫਿਲਸਤੀਨ ਦੇ ਵਿੱਚ ਕਰਵਾਇਆ। ਤੇ ਇਹਨਾਂ ਨੇ ਜਿਹੜੇ ਅੱਜ ਆਪਣੇ ਗੁਰਦੀਪ ਸਿੰਘ ਖੇੜਾ ਆ, ਇਹਨਾਂ ਨੇ ਕਿਹਾ ਕਿ ਇਹ ਲੋਕ ਜਿਹੜੇ ਆਬਵੀਅਸਲੀ ਜਿਹੜਾ ਵੀ ਜਿੰਨੇ ਵੀ ਇਹ ਮੋਸਟਲੀ ਉਹਨਾਂ ਨੇ ਕਿਹਾ ਕਿ ਖਾਲਿਸਤਾਨ ਦੇ ਨਾਮ ਤੇ ਪੈਸੇ ਇਕੱਠੇ ਕਰਨ ਵਾਲੇ ਬਾਹਰੋਂ ਲੋਕ ਜਿਹੜੇ ਆ। ਅੱਛਾ, ਬੜੀਆਂ ਉਹਨਾਂ ਨੇ ਜੀ ਜਿਹੜਾ ਗੱਲਾਂ ਕੀਤੀਆਂ ਆਪਣੇ ਗੁਰਦੀਪ ਸਿੰਘ ਖੇੜਾ, ਉਹਨਾਂ ਨੇ ਕਿਹਾ ਰੋਡੇ ਭੋਡੇ ਬਾਹਰ ਜਾ ਕੇ ਬੈਠੇ ਨੇ, ਸਾਡੇ ਨਾਲ ਆ ਕੇ ਜਿਹੜਾ ਗੱਲ ਕਰੋ ਬੈਠ ਕੇ ਮੂੰਹੋਂ ਤੁਸੀਂ, ਮੇਮਾਂ ਦੇ ਬੈੱਡਾਂ ਤੇ ਬੈਠ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਖੇੜਾ ਸਾਹਿਬ ਨੇ ਕਿਹਾ। ਇਹਨਾਂ ਨੇ ਗੁਰਦੀਪ ਸਿੰਘ ਖੇੜਾ ਨੇ ਕਿਹਾ ਕਿ ਗੰਦ ਪਾਉਣਾ ਚਾਹੁੰਦੇ ਨੇ ਇਹ, ਇਹਨਾਂ ਦੇ ਵੱਲੋਂ ਜਦੋਂ SGPC ਇਹਨਾਂ ਦੇ ਕਬਜ਼ੇ ਦੇ ਵਿੱਚ ਸੀ, ਇਹ ਕਿਸ ਤਰੀਕੇ ਨਾਲ ਉੱਥੇ ਇਹਨਾਂ ਜਿਹੜਾ ਧੱਕੇ ਦੇ ਨਾਲ ਕੰਮ ਕਰਵਾਉਂਦੇ ਰਹੇ। ਇਹਨਾਂ ਨੇ ਕਿਹਾ ਕਿ ਖਾੜਕੂ ਸਿੰਘਾਂ ਦੇ ਨਾਲ ਇਹ ਨਾਮ ਲਏ ਤੇ ਖਾੜਕੂ ਸਿੰਘਾਂ ਦੇ ਵੱਲੋਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਬਤ ਕੋਈ ਵੀ ਗਲਤ ਬਿਆਨ ਜਾਂ ਬਾਦਲਾਂ ਦੇ ਖਿਲਾਫ ਕੋਈ ਵੀ ਗਲਤ ਜਾਂ ਖਿਲਾਫ ਬਿਆਨ ਨਹੀਂ ਦਿੱਤਾ ਗਿਆ। ਥਾਣਿਆਂ ਦੇ ਵਿੱਚ ਗੁਰਦੀਪ ਸਿੰਘ ਖੇੜਾ ਨੇ ਕਿਹਾ ਕਿਹੋ ਜਿਹਾ ਮਾਹੌਲ ਚਾਹੁੰਦੇ ਹੋ ਕਿ ਵੀ ਜਦੋਂ ਜਾਂਦਿਆਂ ਨੂੰ ਜਿਹੜਾ ਸਾਡੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹਨਾਂ ਦੇ ਨਾਲ ਤਸ਼ੱਦਦ ਹੁੰਦਾ ਸੀ ਉਹ ਮਾਹੌਲ ਚਾਹੁੰਦੇ ਹੋ, ਜਾਂ ਹੁਣ ਜਿਹੜਾ ਮਾਹੌਲ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕਰਕੇ ਬਣਿਆ ਕਿ ਸਾਡੀ ਥਾਣਿਆਂ ਦੇ ਵਿੱਚ ਇੱਜ਼ਤ ਹੁੰਦੀ ਆ, ਤੁਸੀਂ ਇਹ ਮਾਹੌਲ ਚਾਹੁੰਦੇ ਹੋ? ਸੋ ਇੱਕ ਇਹਨਾਂ ਨੇ ਜਿਹੜਾ ਪੈਰਲਲ ਖੜਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਨੇ ਵੀ ਉਹੀ ਇਸ਼ਾਰੇ ਦਿੱਤੇ ਨੇ ਕਿ ਜੀ ਇਹ ਜਿਹੜੇ ਬਾਗੀ ਅਕਾਲੀ ਨੇ ਜਾਂ ਇਹ ਜਿੰਨੇ ਵੀ ਲੋਕ ਨੇ ਇਹਨਾਂ ਦੇ ਪਿੱਛੇ ਕੋਈ ਤਾਕਤਾਂ ਕੰਮ ਕਰ ਰਹੀਆਂ ਨੇ ਤੇ ਸਿੱਖਾਂ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਰਹਿਣਾ ਚਾਹੀਦਾ। ਸੋ ਇਸ ਕਰਕੇ ਜਿਵੇਂ ਮੈਂ ਕਿਹਾ ਕਿ ਲੱਗਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼ਾਇਦ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਇੱਕ ਬਾਗੀ ਅਕਾਲੀ ਆ ਜਾਂ ਉਧਰੋਂ ਇੱਕ ਹੁਣ ਉਹ ਬੜਾ ਖੁੱਲ੍ਹ ਕੇ ਸਾਹਮਣੇ ਆ ਚੁੱਕੇ ਨੇ, ਜਿਹੜਾ ਬਾਗੀਆਂ ਦੇ ਬਾਬਤ ਆ ਉਹ ਬੋਲਦੇ ਸੀਗੇ। ਭਾਈ amritpal singh ਉਹਨਾਂ ਦੇ ਬਾਬਤ ਵੀ ਵਿਰਸਾ ਸਿੰਘ ਵਲਟੋਹਾ ਹੋਣੀ ਬਹੁਤ ਕੁਝ ਕਹਿੰਦੇ ਰਹੇ ਨੇ, ਇਹ ਵੀ ਬਹੁਤ ਕੁਝ ਕਹਿੰਦੇ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ।
ਪਰ ਹੁਣ ਜਦੋਂ ਜਿੱਤ ਗਏ ਸੀਗੇ, ਥੋੜੀ ਜਿਹੀ ਜਿਹੜੀ ਆ ਨਰਮੀ ਆਈ ਸੀ, ਪਰ ਲੱਗਦਾ ਕਿ ਦੁਬਾਰਾ ਹੁਣ ਗੁਰਦੀਪ ਸਿੰਘ ਖੇੜਾ ਉਹਨਾਂ ਨੂੰ ਸ਼ਾਇਦ ਮੂਹਰੇ ਲਿਆ ਕੇ ਉਧਰ ਨੂੰ ਕਹਾਣੀ ਦੁਬਾਰਾ ਲਿਜਾਂਦੀ ਜਾ ਰਹੀ ਆ। ਸੋ ਖੈਰ, ਹੋਰ ਬਹੁਤ ਸਾਰੇ ਪੰਥਕ ਮਸਲੇ ਨੇ ਤੇ ਦੁਨੀਆ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਲਗਾਤਾਰ ਸਿਆਸੀ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।